ਇੱਕ ਭਾਈ ਰਾਜਾ ਸੀਗਾ, ਰਾਜੇ ਦੇ 3ਮੁੰਡੇ ਤੀ, ਇੱਕ ਅੱਖੋਂ ਕਾਣਾ ਸੀਗਾ। ਜਿਹੜਾ ਕਾਣਾ ਸੀਗਾ, ਉਹ ਰਾਣੀ ਕਹਿੰਦੀ ਵੀ ਦੇਖ ਲੈ ਇਹਨੂੰ ਰਾਜ ਭਾਗ ਦਾ ਮਾਲਕ ਇਹਨੂੰ ਬਣਾ ਦਈਏ, ਜਿਹੜਾ ਅੱਖੋਂ ਕਾਣਾ ਹੈ। ਉਹ ਕਹਿੰਦਾ ਵੀ ਕੋਈ ਨਾ ਪੁੱਛ ਲਾਂਗੇ, ਪਰਿਵਾਰ ਨਾਲ ਕਰ ਲਾਂਗੇ ਰਾਏ। ਜਦੋਂ ਦੂਜਾ ਦਿਨ ਆਇਆ, ਰਾਣੀ ਕਹਿੰਦੀ ਜੀ ਕਰਿਆ ਰਾਏ? ਕਹਿੰਦਾ ਕੋਈ ਨਾ ਕਰ ਲਾਂਗੇ, ਜਿਹੜਾ ਕਾਹਲ ਹੈ ਕੋਈ। ਤੇ ਉਹ ਤੀਜਾ ਦਿਨ ਫੇਰ ਆਇਆ, ਉਹ ਕਹਿੰਦੀ ਦੱਸੋ ਜੀ। ਕਹਿੰਦਾ ਚੱਲ ਦੇ ਦਿੰਨੇ ਆ ਰਾਜ ਫਿਰ ਕਾਣੇ ਨੂੰ। ਜਿਹੜਾ ਅੱਖੋਂ ਕਾਣਾ ਸੀ ਉਹਨੂੰ ਰਾਜ ਦਿੱਤਾ। ਜਦੋਂ ਉਹਨੂੰ ਰਾਜ ਦਿੱਤਾ, ਇੱਕ ਦੋ ਦਿਨ ਲੰਘੇ, ਦੋ ਚਾਰ ਦਿਨ, ਉਹ ਦੂਜੇ ਲੱਗ ਗਏ ਕਹਿਣ, ਕਹਿੰਦਾ ਵੀ ਪਿਤਾ ਇਹ ਕੀ ਕਰਿਆ ਤੈਂ? ਕਹਿੰਦਾ ਕਿਉਂ? ਕਹਿੰਦਾ ਅੱਖੋਂ ਕਾਣੇ ਨੂੰ ਰਾਜ ਕਿਉਂ ਦਿੱਤਾ ਹੈ? ਕਹਿੰਦਾ ਭਾਈ ਤੇਰੀ ਮਾਂ ਦੀ ਮੰਗ ਤੀ ਵੀ ਤਾਂ ਕਰਕੇ ਅੱਖੋਂ ਕਾਣੇ ਨੂੰ ਰਾਜ ਦਿੱਤਾ ਹੈ। ਕਹਿੰਦਾ ਤਾਂ ਕੋਈ ਗੱਲ ਨਹੀਂ। ਮਾਂ ਕੋਲੇ ਵਗ ਗਿਆ, ਕਹਿੰਦਾ ਮਾਂ ਅੱਖੋਂ ਕਾਣੇ ਨੂੰ ਰਾਜ ਕਿਉਂ ਦਵਾਇਆ? ਕਹਿੰਦੀ ਪੁੱਤ ਤੁਸੀਂ ਤਾਂ ਕਿਤੇ ਵੀ ਮਰਜ਼ੀ ਕਿੱਤਾ ਕਰਕੇ ਖਾ ਸਕਦੇ ਹੋ, ਵੀ ਇਹ ਅੱਖੋਂ ਕਾਣਾ ਹੈ, ਵੀ ਇਹਨੂੰ ਮੰਨ ਕੇ ਚੱਲ ਜ਼ਰੂਰੀ ਰਾਜ ਇਹਦੇ ਲਈ ਹੈਗਾ। ਤੇ ਉਹ ਕਹਿੰਦੇ ਵੀ ਇਹ ਤਾਂ ਗੱਲ ਸਾਰਿਆਂ ਨੂੰ ਲੋਟ ਹੈ ਫਿਰ, ਨਾ ਕੰਮ ਕਰਨ ਦੀ ਲੋੜ ਹੈ, ਨਾ ਕਾਸੇ ਦੀ ਹੋਰ ਲੋੜ ਹੈ। ਉਹ ਕਹਿੰਦਾ ਵੀ ਉਹ ਦੂਜੇ ਨਾਲ ਰਾਏ ਕਰਨ ਲੱਗ ਗਿਆ, ਕਹਿੰਦਾ ਕਿਵੇਂ ਕਰੀਏ? ਕਹਿੰਦਾ ਮੇਰਾ ਸਾਲਾ ਕੰਮ ਕਰਨ ਦੀ ਲੋੜ ਨਹੀਂ, ਸਾਰੀ ਉਮਰ ਦੋਨੇ ਬਣਾ ਲੈਂਦੇ ਹਾਂ। ਉਹ ਕੀ ਕਹਿੰਦਾ ਕਿਵੇਂ? ਕਹਿੰਦਾ ਤੂੰ ਮੇਰੇ ਮਾਰ ਡਲਾ, ਮੈਂ ਤੇਰੇ ਮਾਰਦਾ, ਅੱਖਾਂ ਭਨਾ ਲਾ ਆਪਾਂ।
ਠੀਕ ਹੈ।
ਰਾਜ ਤਾਂ ਮਿਲ ਜੂ। ਉਹ ਕਹਿੰਦੇ ਵੀ ਠੀਕ ਹੈ। ਉਹ ਤਾਂ ਛੋਟੇ ਨੇ ਮਾਰਿਆ ਉਹਦੇ ਡਲਾ ਭਾਈ, ਉਹ ਕੁਦਰਤ ਅੱਖ ਤੇ ਵੱਜਿਆ ਜਾ ਕੇ, ਹੋ ਗਿਆ ਅੱਖਧਾਰੀ। ਥੋੜਾ ਘਣਾ ਟਾਈਮ ਲੰਘਿਆ ਤੇ ਇਲਾਜ ਹੋ ਗਿਆ। ਡਾਕਟਰ ਪੁੱਛਿਆ ਵੈਦਾਂ ਨੂੰ, ਉਹ ਕਹਿੰਦੇ ਵੀ ਇਹ ਤਾਂ ਨਿਗਾਹ ਗਈ। ਉਹ ਕਹਿੰਦਾ ਮਾਂ, ਕਹਿੰਦੇ ਹਾਂ। ਕਹਿੰਦਾ ਉਰੇ ਆ। ਕਹਿੰਦਾ ਹਾਂ। ਕਹਿੰਦਾ ਹੁਣ ਫਿਰ ਮੇਰਾ ਕੀ ਹੱਲ ਕਰੇਗੀ? ਕਹਿੰਦੀ ਅੱਧਾ ਰਾਜ ਤੂੰ ਰੱਖ ਲੈ ਭਾਈ। ਤੀਜਾ ਰਹਿ ਗਿਆ ਵਿਚਾਰਾ ਉਹ। ਉਹ ਤੇਰੇ ਮੇਰੇ ਵਰਗਿਆਂ ਨਾਲ ਰਲ ਗਿਆ, ਹੋਰ ਨਾਲ ਰਾਇਆਂ ਲੈਣ ਲੱਗ ਗਿਆ। ਕਹਿੰਦਾ ਵੀ ਕਿਵੇਂ ਕਰਾਂ ਮੈਂ? ਕਹਿੰਦਾ ਉਹ ਤਾਂ ਦੋਨੇ ਰਾਜ ਭਾਗੀ ਹੋ ਗਏ ਯਾਰ, ਮੈਂ ਕੀ ਕਰੂੰ? ਉਹ ਕਹਿੰਦੇ ਯਾਰ ਤੈਨੂੰ ਇੱਕ ਵਿਧੀ ਦੱਸ ਦਿੰਦੇ ਆ। ਕਹਿੰਦੇ ਹਾਂ। ਕਹਿੰਦਾ ਕਰਕੇ ਦੇਖ ਲਈਂ ਜੇ ਲੋਟ ਆ ਗਈ। ਕਹਿੰਦਾ ਦੱਸ ਦੇ। ਕਹਿੰਦਾ ਵੀ ਕਾਣਾ ਤਾਂ ਹਜੇ ਇੱਕ ਅੱਖੋਂ ਦੇਖ ਸਕਦਾ ਹੈ, ਇੱਕ ਅੱਖ ਨਾਲ ਵੀ ਚਲਾ ਸਕਦਾ ਕੰਮ। ਕਹਿੰਦਾ ਹਾਂ। ਕਹਿੰਦਾ ਜੇ ਬੰਦਾ ਲਾਂਗੜਾ ਲੁੰਜਾ ਹੋਵੇ, ਉਹ ਤੋਂ ਨਹੀਂ ਕੁਛ ਹੁੰਦਾ ਹੁੰਦਾ। ਉਹ ਕਹਿੰਦਾ ਵੀ ਠੀਕ ਹੈ। ਉਹਨਾਂ ਨੇ ਭਾਈ ਦੂਜੇ ਦਿਨ ਕੀ ਕੀਤਾ, ਉਹਨੇ ਚੜ੍ਹ ਕੇ ਉੱਚੇ ਜਿਹੇ ਥਾਵੇਂ ਥੱਲੇ ਮਾਰੀ ਛਾਲ। ਅੱਛਾ। ਥੱਲੇ ਛਾਲ ਮਾਰੀ ਆ ਤਾਂ ਗੋਡਿਆਂ ਕੋਲ ਟੁੱਟ ਗਏ ਦੋਨੇ। ਤੇ ਚੱਕ ਲਿਆਂਦਾ, ਘਰੇ ਆ ਗਿਆ। ਜਦੋਂ ਇਲਾਜ ਹੋ ਗਿਆ, ਉਹ ਤਾਂ ਹੁਣ ਭਾਈ ਲੱਤਾਂ ਪਹਿਲਾਂ ਵਰਗੀਆਂ ਤਾਂ ਕਿੱਥੋਂ ਰਹੀਆਂ, ਤਾਂ ਟੁੱਟ ਗਈਆਂ। ਉਹ ਡੁੱਡ ਮਾਰ ਕੇ ਲੱਗ ਗਿਆ ਤੁਰਨ। ਉਹ ਕਹਿੰਦੇ ਕਿ ਵੀ ਉਹਦੀ ਮਾਂ ਕਹਿੰਦੀ, ਕਿਵੇਂ ਆ ਪੁੱਤ? ਕਹਿੰਦਾ ਕਿਵੇਂ ਵੀ ਨਾ ਸਮਝ। ਕਹਿੰਦੀ ਤਾਂ ਵੀ? ਕਹਿੰਦਾ ਬਸ ਮਾਂ, ਹੁਣ ਤਾਂ ਰੋਟੀ ਰਾਟੀ ਦੀ ਸੰਸਾ ਰਹਿ ਗਿਆ ਬਸ, ਉਹ ਤਾਂ ਹੁਣ ਕੁਛ ਹੋਣਾ ਨਹੀਂ। ਉਹ ਕਹਿੰਦੀ ਵੀ ਐਂ ਕਰੋ, ਕਚਹਿਰੀ ਲਾਓ ਰਾਜੇ ਨੂੰ। ਕਹਿੰਦੀ ਰਾਜੇ ਨੇ ਵੀ ਦੂਜੇ ਦਿਨ ਕਚਹਿਰੀ ਲਾ ਲਈ। ਕਹਿੰਦੀ ਵੀ ਇਹਨਾਂ ਤੋਂ ਰਾਜ ਖੋਹ ਕੇ ਇਹਨੂੰ ਦਿਓ ਇਕੱਲੇ ਨੂੰ। ਉਹ ਕਹਿੰਦਾ ਮਾਂ, ਇਹ ਕੀ ਗੱਲ, ਪਹਿਲਾਂ ਤਾਂ ਰਾਜ ਇਹਨੂੰ ਦਵਾਇਆ, ਫਿਰ ਇਹਨੂੰ ਅੱਧ ਦਵਾਤਾ, ਹੁਣ ਕਹਿੰਦਾ ਇਕੱਲੇ ਨੂੰ ਇਹਨੂੰ ਦਿੰਦੇ ਆ, ਕੀ ਗੱਲ? ਕਹਿੰਦੀ ਕਾਣਾ ਤਾਂ ਅੱਖੋਂ ਦੇਖ ਕੇ ਵੀ ਕੰਮ ਕਰ ਲੂ, ਜਿਹੜਾ ਲਾਂਗੜਾ ਲੁੰਜਾ ਉਹ ਤੋਂ ਨਹੀਂ ਹੁੰਦਾ ਨਾ, ਇਹਨੂੰ ਦੇ ਰਾਜ। ਤੇ ਰਾਜਾ ਕਹਿੰਦਾ ਭੈਣ ਦਾ ਯਾਰ, ਤੁਸੀਂ ਤਾਂ ਖੇਡ ਬਣਾ ਰੱਖੀ ਐ, ਕਿਤੇ ਕਿਸੇ ਨੂੰ ਰਾਜ ਦੇ, ਕਿਤੇ ਕਿਸੇ ਨੂੰ ਦੇ। ਰਾਣੀ ਨੂੰ ਕਹਿੰਦਾ ਲੈ ਮੈਂ ਤੈਨੂੰ ਹੀ ਦੇ ਚੁੱਕਿਆ, ਤੂੰ ਰਾਜ ਜਿਹਨੂੰ ਮਰਜ਼ੀ ਦੇ ਦੀਂ ਆਪਦੇ ਮੈਂ ਦਿਮਾਗ ਨਾਲ। ਕਹਿੰਦੀ ਜੀ ਬਸ ਠੀਕ ਹੈ। ਤੇ ਰਾਣੀ ਜਦੋਂ ਭਈ ਰਾਜ ਤੇ ਬਹਿ ਗਈ, ਥੋੜੇ ਘਣੇ ਦਿਨ ਲੰਘੇ, ਕੋਈ ਸਾਧ ਆ ਗਿਆ। ਸਾਧ ਆ ਕੇ ਉਹਨੇ ਭਿੱਖਿਆ ਮੰਗੀ। ਤੇ ਰਾਣੀ ਬਾਂਦੀ ਨੂੰ ਕਹਿੰਦੀ ਵੀ ਬਾਂਦੀ ਦੇਖ ਕੌਣ ਹੈ? ਕਹਿੰਦੀ ਜੀ ਕੋਈ ਸਾਧ ਖੜਾ ਬੂਹੇ ਤੇ, ਭਿੱਖਿਆ ਮੰਗਦਾ ਹੈ। ਕਹਿੰਦਾ ਵੀ ਕੋਈ ਨਾ। ਕਹਿੰਦੀ ਉਹਨੂੰ ਐਂ ਕਹਿ ਦੇ ਵੀ ਬਾਬਾ ਤਹਾਂ ਆ ਜਾ। ਤੇ ਉਹ ਕਹਿੰਦੀ ਕਿ ਵੀ, ਕਹਿੰਦੀ ਬਾਬਾ ਵੀ ਤੇਰਾ ਤੈਨੂੰ ਰਾਣੀ ਨੇ ਕਿਹਾ ਤਹਾਂ ਆ ਜਾ। ਕਹਿੰਦਾ ਆ ਜਾਨਾ ਭਾਈ। ਕਹਿੰਦੀ ਬਾਬਾ ਦੱਸ ਕਾਹਦੀ ਭਿੱਖਿਆ ਪਾਵਾਂ? ਕਹਿੰਦਾ ਵੀ ਜੇ ਜੋ ਸਰਦਾ ਪਾ ਦੇ। ਉਹਨੇ ਭਾਈ ਇੱਕ ਥਾਲ ਮੋਤੀਆਂ ਦਾ ਭਰ ਲਿਆ, ਇੱਕ ਹੀਰਿਆਂ ਦਾ ਭਰ ਲਿਆ, ਇੱਕ ਜਵਾਹਰ ਦਾ ਭਰ ਲਿਆ। ਕਹਿੰਦੀ ਬਾਬਾ ਤਿੰਨੇ ਥਾਲ ਪਾ ਦੂੰ, ਪਰ ਮੇਰੇ ਤਿੰਨੇ ਥਾਲਾਂ ਵੱਟੇ ਮੈਨੂੰ ਇੱਕ ਚੀਜ਼ ਦੇ ਜੋ। ਕਹਿੰਦਾ ਕਿਵੇਂ? ਕਹਿੰਦੀ ਜਾਂ ਤਾਂ ਤੇਰੇ ਦੋਨੇ ਹੱਥ ਦੇ ਦੇ ਮੈਨੂੰ। ਕਹਿੰਦਾ ਜੇ ਹੱਥ ਦੇ ਤੇ ਮੈਂ ਮੰਗੂੰ ਕਾਹਦੇ ਨਾਲ? ਕਹਿੰਦੀ ਫਿਰ ਦੋਨੇ ਪੈਰ ਦੇ ਦੇ। ਕਹਿੰਦਾ ਮੈਂ ਮੰਗਣ ਤੁਰੂੰ ਕਾਹਦੇ ਨਾਲ? ਕਹਿੰਦੀ ਫਿਰ ਦੋਨੇ ਨੇਤਰ ਦੇ ਦੇ, ਅੱਖਾਂ ਦੇ ਦੇ ਮੈਨੂੰ। ਕਹਿੰਦਾ ਫਿਰ ਮੈਂ ਅੱਖ ਦੇਖੂੰ ਕਾਹਦੇ ਨਾਲ? ਕਹਿੰਦੀ ਫਿਰ ਮੈਨੂੰ ਜੀਭ ਦੇ ਦੇ। ਕਹਿੰਦਾ ਫਿਰ ਮੈਂ ਮੰਗੂੰ ਕਾਹਦੇ ਨਾਲ ਬੋਲ ਕੇ? ਕਹਿੰਦੀ ਜਦੋਂ ਤੇਰੇ ਕੋਲ ਇੰਨਾ ਸਮਾਨ ਹੈ, ਫਿਰ ਤੂੰ ਮੰਗਦਾ ਕਿਉਂ ਹੈ? ਜਦੋਂ ਇੰਨਾ ਸਮਾਨ ਤੇਰੇ ਕੋਲ ਹੈਗਾ ਹੈ, ਤੈਨੂੰ ਮੰਗਣ ਦੀ ਕੀ ਲੋੜ ਹੈ? ਉਹ ਕਹਿੰਦਾ ਕਿ ਵੀ ਇਹ ਵੀ ਗੱਲ ਤੇਰੀ ਠੀਕ ਹੈ ਭਾਈ। ਤੇ ਉਹ ਕਹਿੰਦੀ ਬਾਬਾ ਖੈਰ ਲੈ ਜਾ। ਕਹਿੰਦਾ ਹੁਣ ਨਹੀਂ ਲਿਆਂਦਾ ਭਾਈ ਮੈਂ। ਚੱਲ ਪਈ ਉਹ ਸਾਧ ਨੇ ਆਪਦੇ ਲਾਹੇ ਸਾਧਾਂ ਕਰ, ਮੇਰੇ ਵਰਗਾ ਤੀ ਵਿਚਾਰਾ ਕੰਮ ਛੱਡ ਕੇ ਭੱਜਿਆ ਹੋਇਆ। ਉਹਨੇ ਆਖਿਆ ਵੀ ਉਹੀ ਕਿੱਤਾ ਲੋਟ ਆਊਗਾ ਆਪਾਂ ਨੂੰ ਤਾਂ ਜਿਹੜਾ ਕਰਦੀ ਤੀ ਆਪਾਂ। ਆ ਕੇ ਲੱਗ ਗਿਆ ਕੰਮ ਤੇ। ਚੱਲ ਥੋੜਾ ਘਣਾ ਟਾਈਮ ਲੰਘਿਆ, ਕਿਤੇ ਉਹ ਰਾਣੀ ਬਿਮਾਰ ਹੋ ਗਈ, ਜਿਹੜੀ ਨੇ ਉਹਨੂੰ ਮੱਤ ਦਿੱਤੀ ਤੀ। ਬਿਮਾਰ ਹੋਈ, ਉਹ ਕਹਿੰਦੇ ਵੀ ਐਂ ਕਰਕੇ ਸਾਧ ਨੂੰ ਐਂ ਬੋਲੀ ਤੀ, ਦੇਖ ਲਾ ਵੀ ਉਹਦਾ ਸਰਾਪ ਨਾ ਲੱਗ ਗਿਆ ਹੋਵੇ, ਸਾਧ ਨੂੰ ਲੱਗ ਗਏ ਭਾਲਣ। ਹੁਣ ਉਹ ਸਾਧ ਉਦੋਂ ਮੇਰੇ ਵਰਗੇ ਤੇ ਜੱਟਾਂ ਦੀ ਮਗਰੋਂ ਮਨਾ ਤੀ ਉਹਨੇ ਘਰੇ ਆ ਕੇ, ਜਦੋਂ ਮੈਸਾਂ ਦੇ ਮਗਰ ਲੱਗ ਗਿਆ। ਤੇ ਉਹ ਵੀ ਸਾਧ ਆਵੇ ਨਾ। ਉਹ ਹੌਲੀ ਹੌਲੀ ਉਹ ਕਿਤੇ ਜਿਹੜੀ ਬਾਂਦੀ ਉਹਦੇ ਨਾਲ ਸੀ ਉਦੋਂ, ਉਹ ਬਾਂਦੀ ਨੂੰ ਉਹਦੇ ਨਿਸ਼ਾਨੀ ਤੀ ਪੈਰ ਦੀ, ਪੈਰ ਦੱਬਦਾ ਤੀ ਉਹ।
ਪੈਰੋਂ ਆਰੀ ਤੀਗਾ ਥੋੜ੍ਹਾ ਜਿਹਾ। ਉਹ ਕਹਿੰਦੀ ਵੀ ਐਂ ਕਰੋ ਵੀ ਜਿੰਨੇ ਆਪਣੇ ਲਵੇ ਲਾਉਣੇ ਨਗਰ ਨੇ, ਮੈਨੂੰ ਸਾਰੇ ਨਗਰਾਂ 'ਚ ਗੇੜਾ ਦਵਾ ਦਿਓ, ਕੱਲੇ ਕੱਲਾ ਬੰਦਾ ਲੰਘਾ ਦਿਓ ਗਲੀ ਥੀਂ ਦੀ, ਮੈਂ ਦੱਸ ਦੂੰ ਵੀ ਆਹ ਸਾਧ ਤੀ। ਉਹ ਕਹਿੰਦੇ ਵੀ ਠੀਕ ਹੈ। ਹੁਣ ਰਾਜੇ ਦਾ ਆਰਡਰ ਤੀ ਭਾਈ ਰਾਣੀ ਦਾ ਮੌਕੇ ਦਾ। ਰਾਣੀ ਨੇ ਜਿੰਨੇ ਲਵੇ ਸ਼ਹਿਰ ਪਿੰਡ ਤੀਗੇ, ਸਾਰੇ ਪਿੰਡਾਂ ਦੇ ਇਕੱਠੇ ਕਰ ਲਏ, ਅੱਡੋ ਅੱਡ ਪਿੰਡਾਂ 'ਚ ਤੋਰਤੀ ਉਹ। ਇੱਕ ਪਿੰਡ ਉਹ ਦਿਨ, ਇੱਕ ਦਿਨ ਉਹ ਦਿਨ, ਐਂ 20 20 ਲੰਘਾਈ ਗਏ ਬੰਦੇ ਨੂੰ। ਜਦੋਂ ਉਹ ਪਿੰਡ ਵਗ ਗਏ ਜਿੱਥੋਂ ਦਾ ਉਹ ਸਾਧ ਤੀ, ਜਦੋਂ ਲੰਘਣ ਲੱਗਾ ਉਹਨੇ ਪੈਰ ਦੇਖ ਲਿਆ, ਉਹਨੇ ਬਾਂਹ ਫੜ ਲਈ। ਕਹਿੰਦੀ ਵੀ ਆਹ ਸਾਧ ਤੀ। ਭਾਈ ਪੁਲਿਸ ਨੇ ਉਹਦੀ ਗ੍ਰਿਫਤ 'ਚ ਕਰ ਲਿਆ, ਫੜ ਲਿਆ ਵੀ ਤੈਨੂੰ ਰਾਣੀ ਨੂੰ ਲੋੜ ਹੈ ਤੇਰੀ, ਰਾਣੀ ਸਖਤ ਬਿਮਾਰ ਹੈ। ਉਹ ਕਹਿੰਦਾ ਵੀ ਮੈਂ ਤਾਂ ਕੰਮ ਹੀ ਨਹੀਂ ਕਰਦਾ, ਮੈਂ ਤਾਂ ਸਾਧ ਹੀ ਨਹੀਂ। ਉਹ ਕਹਿੰਦੀ ਬਾਬਾ ਤੂੰ ਚਾਹੇ ਸਾਧ ਹੈਗਾ ਚਾਹੇ ਨਾ ਹੈਗਾ, ਪਰ ਤੇਰੀ ਨਿਸ਼ਾਨੀ ਦੱਸ ਗਈ ਮੈਨੂੰ। ਜਿਸ ਵਕਤ ਤੂੰ ਰਾਣੀ ਦੇ ਮਹਿਲਾਂ 'ਚ ਗਿਆ ਤੀ, ਤੈਨੂੰ ਰਾਣੀ ਨੇ ਕਿਹਾ ਤੀ ਵੀ ਮੈਨੂੰ ਨੇਤਰ ਦੇ ਦੇ ਜਾਂ ਹੱਥ ਦੇ ਦੇ, ਵੀ ਹੀਰੇ ਮੋਤੀਆਂ ਦਾ ਥਾਲ ਲੈ ਜੀਂ, ਉਦੋਂ ਤੈਂ ਘਰੇ ਮੁੜਿਆ ਤੀ, ਤੈਂ ਲੈਤਾ ਨਹੀਂ। ਪਰ ਕਹਿੰਦੀ ਗੱਲ ਐ ਆ, ਅੱਜ ਉਹੀ ਰਾਣੀ ਨੂੰ ਤੇਰੀ ਲੋੜ ਪੈ ਗਈ। ਕਹਿੰਦਾ ਵਗ ਤਾਂ ਮੈਂ ਚੱਲਦਾ, ਪਰ ਮੈਂ ਸਾਧ ਨਹੀਂ ਹੈਗਾ। ਉਹ ਕਹਿੰਦੀ ਫਿਰ ਇਹ ਤਾਂ ਹੁਣ ਐਡੀ ਤਾਂ ਕਹਿੰਦੀ ਫਿਰ ਰਾਣੀ ਵੀ ਨਹੀਂ ਤੀ ਵਿਦਮਾਨ, ਜਿੱਡੀ ਨੇ ਤੈਨੂੰ ਉਹ ਕੰਮ ਤੇ ਲਾਤਾ। ਇਹ ਤੂੰ ਆਪਦਾ ਦਿਮਾਗ ਸੋਚੀਂ ਹੁਣ। ਕਹਿੰਦਾ ਤੈਨੂੰ ਸੱਦਿਆ ਬਸ। ਕਹਿੰਦਾ ਵੀ ਵਗ ਚੱਲਦਾ। ਕਹਿੰਦੀ ਭਗਵਾ ਬਾਣਾ ਪਾ ਉਹੀ ਜਿਹੜਾ ਪਾਇਆ ਹੋਇਆ ਤੀ। ਉਹਨੇ ਭਾਈ ਭਗਵਾ ਬਾਣਾ ਸਮਾ ਲਿਆ, ਪਾ ਲਿਆ, ਵਗ ਗਿਆ। ਰਾਣੀ ਮੰਜੇ 'ਚ ਪਈ ਆ ਸਖਤ ਬਿਮਾਰ। ਤੇ ਉੱਥੇ ਪਰਮਾਤਮਾ ਨੂੰ ਲੱਗ ਗਿਆ ਯਾਦ ਕਰਨ ਕਿ ਹੁਣ ਫਸ ਗਿਆ ਸਕੂਤਾ। ਜੇ ਤਾਂ ਹੁਣ ਰਾਣੀ ਲੋਟ ਨਹੀਂ ਹੁੰਦੀ ਤਾਂ ਵੀ ਮਰਦਾ ਹੈ, ਨਾ ਉਥੋਂ ਮੁੜ ਸਕਦਾ ਹੈ। ਪਰਮਾਤਮਾ ਨੂੰ ਲੋਟ ਕਰਨ ਲੱਗਾ, ਯਾਦ ਕਰਿਆ ਉਹਨਾਂ ਨੇ। ਪਰਮਾਤਮਾ ਕੰਨੀ ਝਾਕਿਆ। ਪਰਮਾਤਮਾ ਤੋਂ ਉਹਨੂੰ ਤਾਹਾਂ ਤੋਂ ਕੋਈ ਚੀਜ਼ ਇਹੋ ਜਿਹੀ ਨਜ਼ਰ ਆਈ ਜਿਹੜੀ ਸੋਨੇ ਵਾਂਗੂ ਚਮਕਦੀ ਤੀ। ਉਹਨੇ ਹੱਥ ਕਰ ਲਿਆ ਮੂਹਰੇ। ਉਹਨੂੰ ਤਾਂ ਹੱਥ ਤੇ ਪਤਾ ਲੱਗ ਗਿਆ ਵੀ ਆ ਡਿੱਗੀ ਮੇਰੇ। ਜਿਹੜਾ ਲਵੇ ਵਾਲੇ ਤੀ ਉਹਨਾਂ ਨੂੰ ਕੋਈ ਪਤਾ ਨਾ। ਤੇ ਉਹ ਜਦੋਂ ਭਾਈ ਉਹਨੇ ਆਖਿਆ ਵੀ ਹੁਣ ਇਹਨੂੰ ਮੈਂ ਪਤਾ ਤਾਂ ਲੱਗ ਗਿਆ ਵੀ ਚੀਜ਼ ਤਾਂ ਆ ਗਈ ਆਪਣੇ ਹੱਥ 'ਚ, ਇਹਨੂੰ ਕਰਾਂਗੇ ਕੀ? ਤੇ ਉਹ ਭਾਈ ਜਦੋਂ ਉਹਨੇ ਰਾਣੀ ਕੰਨੀ ਕਰਿਆ, ਰਾਣੀ ਨੂੰ ਉਹਦੀ ਪਛਾਣ ਤੀ ਵੀ ਕੀ ਚੀਜ਼ ਹੈ ਇਹ। ਅਰਬਾਂ ਕਰੋੜਾਂ ਰੁਪਈਆਂ ਦਾ ਹੀਰਾ ਤੀ ਉਹ। ਰਾਣੀ ਬੈਠੀ ਹੋ ਗਈ। ਕਹਿੰਦੀ, ਬਾਬਾ ਹੀਰਾ ਮੈਨੂੰ ਦੇ ਦੇ। ਉਹਨੇ ਆਖਿਆ ਵੀ ਆ ਗਿਆ ਲੋਟ ਕੰਮ।
ਵੀ ਇਹਨੂੰ ਪਰਖ ਆ ਗਈ, ਇਹਨੂੰ ਪਤਾ ਲੱਗ ਗਿਆ ਵੀ ਕੀ ਚੀਜ਼ ਹੈ ਇਹ। ਕਹਿੰਦਾ ਕਿ ਇਹ ਭਾਈ ਤੈਂ ਕੀ ਕਰਨਾ ਮਣਕਾ? ਕਹਿੰਦੀ ਬਾਬਾ, ਇਹਦੀ ਕੀਮਤ ਦਾ ਤਾਂ ਕਹਿੰਦੀ ਮੈਨੂੰ ਤਾਂ ਕੀ, ਮੇਰੇ ਪ੍ਰੇਤਾਂ ਨੂੰ ਵੀ ਨਹੀਂ ਪਤਾ ਇੰਨੀ ਕੀਮਤ ਹੈ ਇਹਦੀ। ਤੂੰ ਪਰ ਹੀਰਾ ਮੈਨੂੰ ਦੇ ਦੇ। ਉਹ ਕਹਿੰਦਾ ਭਾਈ ਐ ਉਹਨੇ ਹਥੇਲੀ ਤੇ ਧਰੀ ਰੱਖਿਆ, ਉਹ ਭਾਈ ਹੀਰਾ ਮੰਗੀ ਗਈ।
ਅੱਛਾ।
ਉਹ ਡਾਕਟਰ ਨੂੰ ਕਹਿੰਦਾ ਵੀ, ਵੈਦਾਂ ਨੂੰ ਕਹਿੰਦਾ ਵੀ ਇਹਨੂੰ ਕਰੋ ਚੈੱਕ, ਬਿਮਾਰ ਹੈ ਇਹ। ਤੁਸੀਂ ਤਾਂ ਕਹਿੰਦੇ ਹੋ ਵੀ ਸਾਹਾਂ ਤੇ ਪਈ ਐ, ਤੰਗ ਐ, ਤੁਸੀਂ ਮੈਨੂੰ ਲੈ ਕੇ ਆਏ ਹੋ, ਇਹਨੂੰ ਹੁਣ ਕਿਵੇਂ ਸੁਰਤ ਆ ਗਈ ਹੀਰਾ ਦੇਖ ਕੇ? ਇਹ ਰਾਣੀ ਬਿਮਾਰ ਨਹੀਂ ਹੈਗੀ। ਕਹਿੰਦਾ ਹੋਰ? ਕਹਿੰਦਾ ਨਾ, ਬਿਮਾਰ ਨਹੀਂ। ਜਦੋਂ ਇਹ ਬਿਮਾਰ ਹੁੰਦੀ ਨੇ ਅੱਖਾਂ ਮੀਚੀਆਂ ਤੀ, ਬੰਦੇ ਨੂੰ ਤਾਂ ਉੱਪਰ ਦੀ ਨਿਗਾਹ ਹੁੰਦੀ ਹੈ, ਉਦੋਂ ਵੀ ਮੈਨੂੰ ਪਰਮਾਤਮਾ ਲਿਜਾਊਗਾ। ਹੁਣ ਇਹਨੂੰ ਹੀਰੇ 'ਚ ਧਿਆਨ ਹੋ ਗਿਆ ਤਾਂ, ਜੇ ਬਿਮਾਰ ਹੁੰਦੀ ਹੀਰੇ 'ਚ ਧਿਆਨ ਨਹੀਂ ਤੀ ਆਉਂਦਾ ਤਾਂ, ਇਹ ਬਿਮਾਰ ਨਹੀਂ ਹੈਗੀ। ਤੇ ਭਾਈ ਰਾਣੀ ਕਹਿੰਦੀ, ਉਹ ਰਾਣੀ ਫੇਰ ਕਹਿੰਦਾ ਕਰੇ ਹੀਰਾ ਦੇ। ਤੇ ਉਹਨੇ ਭਾਈ ਆਨੀ ਸਾਰ ਨੂੰ ਹਰ ਕੇ ਮੁੱਠੀ ਮੀਚ ਲਈ। ਰਾਣੀ ਕੋਲੇ ਬਹਿ ਗਿਆ। ਕਹਿੰਦਾ ਰਾਣੀ, ਕਹਿੰਦਾ ਹਾਂ। ਕਹਿੰਦਾ ਸੱਚੀ ਗੱਲ ਦੱਸ ਦੇ, ਬਿਮਾਰ ਤਾਂ ਤੂੰ ਹੈ ਨਹੀਂ? ਉਹ ਕਹਿੰਦੀ ਜੀ ਬਿਮਾਰ ਆ, ਹੈਗੀ ਵੀ ਆ, ਹੈਗੀ ਵੀ ਨਹੀਂ। ਕਹਿੰਦਾ ਦੱਸ। ਕਹਿੰਦੀ ਜੀ ਜਿਹੜੀ ਚੀਜ਼ ਦੀ ਮੈਨੂੰ ਲੋੜ ਤੀ, ਉਹ ਮੇਰੇ ਕੋਲ ਹੈ ਨਹੀਂ ਤੀ।
ਅੱਛਾ।
ਉਹ ਚੀਜ਼ ਹਰੇਕ ਨੂੰ ਮਿਲਦੀ ਨਹੀਂ, ਉਹਨੂੰ ਮਿਲੂ ਜਿਹੜਾ ਚੀਜ਼ ਨੂੰ ਪਰਮਾਤਮਾ ਨੂੰ ਸਹੀ ਟਾਈਮ ਯਾਦ ਕਰਦਾ ਹੈ, ਉਹਨੂੰ ਮਿਲੂ ਇਹ ਚੀਜ਼। ਕਹਿੰਦੀ ਮੈਨੂੰ ਇਹ ਅਰਬਾਂ ਕਰੋੜਾਂ ਰੁਪਈਆਂ ਦਾ ਹੀਰਾ ਜਿਹੜੇ ਹੱਥ 'ਚ ਆ ਤੇਰੇ, ਇਹਦੀ ਤਲਾਸ਼ ਤੀ ਮੈਨੂੰ।
ਅੱਛਾ।
ਵੀ ਇਹ ਮੈਂ ਆਪਦੇ ਕੰਛ ਤੇ ਸਜਾਊਂ। ਉਹ ਕਹਿੰਦਾ ਫਿਰ ਐਂ ਕਰ, ਹੀਰਾ ਤੈਨੂੰ ਮਿਲ ਜੂ, ਇਹਦੇ ਬਦਲੇ ਤੂੰ ਮੈਨੂੰ ਦੋ ਨੇਤਰ ਦੇ ਦੇ। ਉਹ ਕਹਿੰਦੀ ਬਾਬਾ ਐਂ ਕਰ, ਛੁਰੀ ਚੱਕ ਲਿਆ, ਟਾਈਮ ਨਾ ਲਾ।
ਅੱਛਾ।
ਉਹਨੇ ਵੀ ਹਿਸਾਬ ਲਾ ਲਿਆ ਵੀ ਇਹ ਉਹ ਮੈਂ ਮੰਗੇ ਤੀ ਨਾ ਤੋਂ। ਉਹ ਕਹਿੰਦਾ ਉੱਦੇ ਤੇਰੇ ਹੱਥ, ਤੇਰੇ ਸਰ੍ਹਾਣੇ ਥਾਲ ਪਏ ਤੀ ਹੀਰੇ ਮੋਤੀਆਂ ਦੇ, ਤੈਂ ਮੈਨੂੰ ਕਿਹਾ ਨਹੀਂ ਤੀ ਵੀ ਜਾਂ ਪੈਰ ਦੇ ਦੇ, ਜਾਂ ਹੱਥ ਦੇ ਦੇ, ਜਾਂ ਅੱਖਾਂ ਦੇ ਦੇ, ਜਾਂ ਜੀਭ ਦੇ ਦੇ, ਵੀ ਜਿਹੜਾ ਇਹਨਾਂ 'ਚ ਤੈਨੇ ਜਿਹੜਾ ਮਰਜ਼ੀ ਚੀਜ਼ ਲੈ ਜੀਂ। ਅੱਜ ਇਹ ਹੀਰੇ ਵੱਟੇ, ਕਹਿੰਦਾ ਮੈਨੂੰ ਕੱਲੇ ਨੇਤਰ ਦੇ ਦੇ, ਹੋਰ ਕਾਸੇ ਦੀ ਲੋੜ ਨਹੀਂ।
ਅੱਛਾ।
ਉਹ ਕਹਿੰਦੀ ਜੀ ਹੀਰਾ ਦੇ ਦੇ, ਨੇਤਰ ਲੈ ਜਾ।
ਅੱਛਾ।
ਉਹ ਕਹਿੰਦਾ ਵੀ ਲਿਆਓ ਛੁਰੀ। ਤੇ ਜਲਾਦ ਬੁਲਾਓ ਭਾਈ। ਜਲਾਦ ਬੁਲਾ ਲਿਆ। ਤੇ ਜਲਾਦ ਬੁਲਾ ਲਿਆ ਭਾਈ। ਜਦੋਂ ਇਹ ਜਲਾਦ ਲੱਗਿਆ ਨੇੜੇ ਕਰਨ ਛੁਰੀ, ਉਹ ਹੱਥ ਤੇ ਹੱਥ ਮਾਰ ਕੇ ਹੱਸ ਪਿਆ, ਜਿਹੜਾ ਮੇਰੇ ਵਰਗਾ ਸੀ।
ਕਹਿੰਦਾ ਹਾਂ ਹਾਂ। ਕਹਿੰਦਾ ਤਾਂਹੀਓ ਤਾਂ ਪਰਮਾਤਮਾ ਡੋਲਦਾ। ਪਰਮਾਤਮਾ ਵੀ ਐਂ ਡੋਲਦਾ। ਕਹਿੰਦਾ ਕਿਵੇਂ? ਕਹਿੰਦਾ ਮੈਂ ਤਾਂ ਗਰੀਬ ਤੀ, ਘਰੋਂ ਗਰੀਬੀ ਦਾ ਸਤਾਇਆ ਹੋਇਆ, ਤੰਗ ਕਰਿਆ ਹੋਇਆ ਸਾਧ ਬਣਿਆ ਤੀ। ਤੇ ਤਾਂ ਮੈਥੋਂ ਇੱਕ ਤੇ ਮੈਨੂੰ ਮਣਕਾ ਵੀ ਨਹੀਂ ਦਿੱਤਾ ਹੀਰੇ ਦਾ ਚੱਕ ਕੇ, ਕਿਵੇਂ ਹੁੰਦਾ?
ਸਹੀ ਹੈ।
ਮੈਂ ਆਪਦੇ ਅੰਗ ਨਹੀਂ ਦਿੱਤੇ, ਤੇ ਮੈਂ ਗਰੀਬ ਹੀ ਤੀ।
ਆਹੋ।
ਅੰਗ ਨਹੀਂ ਆਪਦਾ ਦਿੱਤਾ ਮੈਂ, ਜਾ ਕੇ ਮੁੜ ਕੇ ਕੰਮ ਤੇ ਲੱਗ ਗਿਆ, ਸੀਰੀ ਪਾਲੀ ਰਲ ਗਿਆ, ਪਰ ਮੈਂ ਆਪਦਾ ਅੰਗ ਨਹੀਂ ਦਿੱਤਾ। ਤੈਂ ਕਹਿੰਦਾ ਹੀਰੇ ਦੀ ਖਾਤਰ ਮਿੰਟ 'ਚ ਨੈਣ ਕਢਾਤੇ ਤੀ।
ਸਹੀ ਹੈ।
ਐਡੇ ਵੱਡੇ ਰਾਜੇ ਮਹਾਰਾਜੇ ਦੀ ਧੀ। ਦੱਸ, ਕਹਿੰਦਾ ਪਰਮਾਤਮਾ ਕਿਉਂ ਨਹੀਂ ਡੋਲੂ ਫਿਰ? ਉਹ ਭਾਈ ਕਹਿੰਦੀ ਕਿ ਵੀ ਸੱਚ ਹੈ ਤਾਂ ਗੱਲ। ਉਹ ਕਹਿੰਦਾ ਲੈ ਹੀਰਾ ਮੇਰੇ ਕੋਈ ਕੰਮ ਨਹੀਂ, ਹੀਰਾ ਤੂੰ ਰੱਖ ਲੈ, ਪਰ ਹੀਰੇ ਦੇਖਣ ਨੂੰ ਨੇਤਰ ਵੀ ਚਾਹੀਦੇ ਨੇ। ਜਦੋਂ ਤੂੰ ਅੱਖਾਂ ਤਾਂ ਤੂੰ ਮੈਨੂੰ ਦੇ ਦੇਂਗੀ, ਹੀਰਾ ਦੇਖੇਗੀ ਕਿਵੇਂ?
ਕਿਆ ਬਾਤ ਹੈ।
ਚੀਜ਼ਾਂ ਦੋਨਾਂ ਦੀ ਲੋੜ ਹੈ ਕਹਿੰਦਾ, ਧਨ ਦੀ ਵੀ ਲੋੜ ਹੈ, ਦਇਆ ਦੀ ਵੀ ਲੋੜ ਹੈ। ਉਹ ਕਹਿੰਦੀ ਜੀ ਠੀਕ ਹੈ। ਉਦੋਂ ਬਾਅਦ ਭਾਈ ਉਹ ਆਪਦਾ ਵਿਚਾਰਾ ਘਰੇ ਆ ਗਿਆ। ਉਹ ਹੀਰਾ ਉਹਨੂੰ ਦੇਤਾ ਉਹਨੇ ਰਾਣੀ ਨੂੰ। ਰਾਣੀ ਰੋਜ਼ ਹੀਰਾ ਦੇਖਿਆ ਕਰੇ ਉੱਠ ਕੇ ਤੜਕੇ, ਤੇ ਚਾਹ ਪਾਣੀ ਮਗਰੋਂ ਛਕਿਆ ਕਰੇ, ਪਹਿਲਾਂ ਹੀਰੇ ਦੇ ਦਰਸ਼ਨ ਪਾਉਣ ਜਾਇਆ ਕਰੇ। ਉੱਥੋਂ ਦਾ ਤੇ ਕੋਈ ਉਹਦੇ ਨੌਕਰ ਰੱਖਿਆ, ਉਹਦੇ ਦਿਲ ਦਾ ਬੇਈਮਾਨ। ਉਹਨੇ ਭਈ ਕੀ ਕੀਤਾ, ਉਹਨੇ ਆਖਿਆ ਵੀ ਰਾਣੀ ਯਾਰ ਰੋਜ਼ ਅੰਦਰ ਜਾ ਕੇ ਉਹਦੇ ਦਰਸ਼ਨ ਪਾਉਂਦੀ ਹੈ, ਵੀ ਉਹਨੂੰ ਕਿਵੇਂ ਨਾ ਕਿਵੇਂ ਆਪਾਂ ਚੁਰਾਈਏ ਉਹ ਚੀਜ਼ ਨੂੰ। ਉਹਨੇ ਭਈ ਉਹ ਹੀਰਾ ਚੁਰਾਉਣਾ ਸ਼ੁਰੂ ਕਰਤਾ।
ਅੱਛਾ।
ਆਨੀ ਬਹਾਨੇ ਕਿਵੇਂ ਨਾ ਕਿਵੇਂ ਹੀਰੇ ਤੱਕ ਪਹੁੰਚ ਗਿਆ। ਹੀਰਾ ਚੱਕ ਲਿਆ। ਉਹ ਹੀਰਾ ਜਦੋਂ ਮੰਨ ਕੇ ਚੱਲ ਕਿਸੇ ਪਾਪੀ ਦੇ ਹੱਥ ਚ ਆਉਂਦਾ ਸੀ, ਉਹ ਬੁਝ ਜਾਂਦਾ ਸੀ।
ਅੱਛਾ।
ਕਾਲਾ ਹੋ ਜਾਂਦਾ ਸੀ। ਉਹ ਜਦੋਂ ਕਾਲਾ ਹੋ ਗਿਆ ਹੀਰਾ, ਉਹਨੇ ਫੇਰ ਧਰਤਾ ਉੱਥੇ।
ਅੱਛਾ।
ਉਹਨੇ ਤਿੰਨ ਵਾਰਾਂ ਹੀਰਾ ਚੱਕਿਆ, ਤਿੰਨੇ ਵਾਰਾਂ ਧਰਤਾ। ਤੇ ਉਹ ਜਦੋਂ ਭਾਈ ਕਾਲਾ ਹੋ ਗਿਆ ਹੀਰਾ, ਤੀਜੀ ਵਾਰ ਚੱਕ ਕੇ ਧਰਿਆ, ਫੇਰ ਕਾਲਾ ਹੋ ਗਿਆ। ਉਹ ਦੁਬਾਰੇ ਚਮਕਿਆ ਨਾ।
ਅੱਛਾ।
ਚਮਕਿਆ ਨਾ। ਜਦੋਂ ਰਾਣੀ ਦੂਜੇ ਦਿਨ ਉੱਠ ਕੇ ਗਈ, ਉਹ ਭਈ ਕਾਲਾ ਹੋਇਆ ਪਿਆ। ਉਹ ਕਹਿੰਦੀ ਵੀ ਦੱਸੋ ਇੱਥੇ ਤੁਹਾਡੇ ਕਿਹੜਾ ਵੜਿਆ ਅੰਦਰ? ਉਹ ਕਹਿੰਦੀ ਵੀ ਜੀ ਤੇਰੇ ਬਿਨਾਂ ਤਾਂ ਕਿਸੇ ਨੂੰ ਆਰਡਰ ਹੀ ਨਹੀਂ ਅੰਦਰ ਵੜਨ ਦਾ। ਕਹਿੰਦੀ ਨਾ ਵੀ ਬੰਦਾ ਪਹੁੰਚਿਆ, ਕੋਈ ਪਹੁੰਚਿਆ ਹੋਵੇ ਚਾਹੇ। ਕਹਿੰਦੇ ਵੀ ਹੁਣ ਕੀ ਪਤਾ ਲੱਗੂ ਇੰਨੀ ਜਨਤਾ 'ਚ, ਹੁਣ ਆਪਾਂ ਐਵੇਂ ਕਿਸੇ ਨੌਕਰ ਨੂੰ ਜਾਂ ਕਿਸੇ ਨੂੰ ਚੱਕ ਕੇ ਅੰਦਰ ਕਰ ਦਈਏ ਬਿਨਾਂ ਗੱਲ ਤੋਂ, ਸਬੂਤ ਤੋਂ ਬਿਨਾਂ ਤਾਂ ਕੁਝ ਕਰ ਨਹੀਂ ਸਕਦੇ।
ਉਹ ਕਹਿੰਦੀ ਫਿਰ ਲਿਆਓ ਉਸੇ ਸਵਾਦ ਨੂੰ।
ਅੱਛਾ।
ਫਿਰ ਆ ਕੇ ਉਹਦੇ ਕੋਲੇ ਕਹਿੰਦੇ ਵੀ ਕਿਵੇਂ ਕਰ ਗੱਲ ਤਾਂ ਹੋ ਗਈ, ਹੀਰਾ ਕਾਲਾ ਹੋ ਗਿਆ, ਨਹੀਂ ਰਾਣੀ ਮਰਦੀ ਆ ਸਾਡੀ, ਰਾਜ ਭਾਗ ਉਹਦੇ ਹੱਥ 'ਚ ਹੈ। ਉਹਨੇ ਆਖਿਆ ਵੀ ਇਹ ਤਾਂ ਮੇਰਾ ਹਰ ਰੋਜ਼ ਹੀ ਕੁਛ ਨਾ ਕੁਛ ਹੋਇਆ ਰਿਹਾ ਕਰੂ, ਵੀ ਮਨਾ ਹੋਈ ਜੇ ਤੇ ਰਾਜ ਹੀ ਫਿਰ ਬਦਲ ਦਿੰਦੇ ਆਪਾਂ, ਇਹ ਤਾਂ ਰੋਜ਼ ਰਾਣੀ ਕੁਛ ਨਾ ਕੁਛ ਮੰਗਿਆ ਕਰੂ ਆਪਾਂ ਤੋਂ। ਤੇ ਚੱਲ ਕਹਿੰਦਾ ਭਾਈ ਵਗ ਚੱਲਦਾ, ਪਰ ਇੱਕ ਵਾਰ ਜ਼ਬਾਨ ਕਰਨੀ ਪਊ ਮੇਰੇ ਨਾਲ, ਜਿਹੜਾ ਅਪਰਾਧੀ ਹੋਇਆ ਉਹਨੂੰ ਮਾਫ ਕਰਨਾ ਪਊ ਮੇਰੇ ਕਹੇ ਤੋਂ, ਚਾਹੇ ਕੋਈ ਵੀ ਹੋਵੇ।
ਠੀਕ ਆ। ਹਾਂ।
ਕਹਿੰਦੇ ਵੀ ਉਹ ਤਾਂ ਫਿਰ ਰਾਣੀ ਕੋਲੇ ਗੱਲ ਕਰੀ, ਅਸੀਂ ਤਾਂ ਕੁਛ ਨਹੀਂ ਕਹਿ ਸਕਦੇ। ਵਗ ਗਿਆ। ਉਹ ਕਹਿੰਦੀ ਜੀ ਹੀਰਾ ਅੰਦਰ ਪਿਆ, ਕਾਲਾ ਹੋਇਆ ਪਿਆ, ਵੀ ਤੁਸੀਂ ਕਹਦੀ ਅਪਰਾਧੀ ਚੱਕੂ ਨੂੰ ਫੇਰ ਪਾ ਕਾਲਾ ਹੋਊ ਕਾਲਾ, ਵੀ ਕੋਈ ਅੰਦਰ ਵੜਿਆ। ਉਹ ਕਹਿੰਦਾ ਵੀ ਮੈਂ ਮੁਲਜ਼ਮ ਨੂੰ ਭਾਲ ਦੂੰ, ਸਾਰਾ ਕੁਝ ਕਰ ਦੂੰ, ਪਰ ਮੇਰੇ ਇੱਕ ਬਚਨ ਦੇ।
ਠੀਕ ਹੈ।
ਉਹ ਕਹਿੰਦੀ ਦੱਸ। ਕਹਿੰਦਾ ਹੀਰਾ ਕਾਲਾ ਚਾਹੇ ਚਿੱਟਾ ਕੁਛ ਵੀ ਹੋ ਜੇ, ਪਰ ਜਿਹੜਾ ਅਪਰਾਧੀ ਹੋਇਆ ਉਹਨੂੰ ਸਜ਼ਾ ਨਹੀਂ ਹੋਣੀ ਚਾਹੀਦੀ ਕੋਈ ਵੀ। ਉਹ ਕਹਿੰਦੀ ਜੀ ਕੋਈ ਗੱਲ ਨਹੀਂ, ਸੱਤ ਬਚਨ ਆ, ਮੈਂ ਨਹੀਂ ਸਜ਼ਾ ਹੁਣ ਕਰੂੰ, ਮੈਨੂੰ ਹੀਰਾ ਉਹੋ ਜਿਹਾ ਬਣ ਕੇ ਬਣਨਾ ਚਾਹੀਦਾ।
ਠੀਕ ਹੈ।
ਕਹਿੰਦਾ ਬਣਾ ਉਹੋ ਜਿਹਾ ਦੂੰ, ਉਹਦੀ ਕੋਈ ਸ਼ਰਤ ਅੱਡ ਹੈ, ਹੀਰਾ ਉਹੋ ਜਿਹਾ ਬਣਾ ਦੂੰ, ਪਹਿਲਾਂ ਤੇਰਾ ਅਪਰਾਧੀ ਭਾਲ ਦਿੰਦਾ ਮੈਂ। ਤੇ ਉਹ ਕਹਿੰਦਾ ਵੀ ਜਿੰਨੇ ਤੁਹਾਡੇ ਇੱਥੇ ਬੰਦੇ ਨੇ ਕੰਮ ਕਰ ਰਹੇ ਨੇ, ਨੌਕਰ ਹੈ ਕੋਈ ਕਿਵੇਂ ਦਾ, ਕਿਵੇਂ ਕੋਈ ਕੁਛ ਕਰ ਰਿਹਾ, ਕੋਈ ਕੁਛ ਕਰ ਰਿਹਾ, ਸਾਰਿਆਂ ਨੂੰ ਕਚਹਿਰੀ ਵਿੱਚ ਬੁਲਾਇਆ ਜਾਵੇ, ਪਿੰਡ ਦਾ ਬੰਦਾ ਨਾ ਹੋਵੇ ਕੋਈ,
ਅੱਛਾ।
ਵਿਹਲਾ ਬੰਦਾ ਨਾ ਹੋਵੇ ਫਾਲਤੂ ਬਾਹਰੋਂ।
ਹਾਂ।
ਉਹ ਕਹਿੰਦੇ ਵੀ ਚੰਗਾ। ਸਾਰਿਆਂ ਨੂੰ ਕਚਹਿਰੀ 'ਚ ਬੁਲਾ ਲਿਆ। ਬੁਲਾ ਕੇ ਕਚਹਿਰੀ 'ਚ ਕਹਿੰਦੀ ਵੀ ਰਾਣੀ ਨੂੰ ਕਹਿੰਦਾ ਵੀ ਇੱਕ ਪਾਸੇ ਬਹਿ ਜਾ, ਤੈਂ ਅੱਖਾਂ ਮੀਚ ਕੇ ਰੱਖਣੀਆਂ ਨੇ, ਅੱਖਾਂ ਨਹੀਂ ਖੋਲ੍ਹਣੀਆਂ ਜਾਂ ਪੱਟੀ ਬੰਨ੍ਹ ਲੈ ਅੱਖਾਂ ਤੇ, ਜਦ ਤੱਕ ਮੁਲਜ਼ਮ ਬਾਹਰ ਨਹੀਂ ਆਉਂਦਾ।
ਹਾਂ।
ਕਹਿੰਦੇ ਵੀ ਠੀਕ ਹੈ। ਉਹ ਭਾਈ ਹਲਾ ਕਰੀ ਗਏ ਤੇ ਉਹ ਹਰੇਕ ਨੇ ਅੱਖਾਂ 'ਚ ਅੱਖਾਂ ਪਾਇਆ ਕਰੇ, ਜਿਹੜਾ ਸੱਚਾ ਤੇ ਉਹ ਤਾਂ ਪਾ ਕੇ ਖੜਾ ਰਿਹਾ ਕਰੇ ਅੱਖਾਂ। ਉਹਦੇ ਆਪ ਕੋਲੇ ਵਗ ਗਿਆ ਜਿਹੜੇ ਨੇ ਹੀਰਾ ਚੱਕਿਆ ਸੀ।
ਹਾਂ।
ਉਹਨੇ ਜਦੋਂ ਅੱਖਾਂ 'ਚ ਅੱਖਾਂ ਪਾਈਆਂ, ਉਹਦੀ ਅੱਖ ਕਿਤੇ ਇੱਧਰ ਹੋ ਜੇ, ਕਿਤੇ ਇੱਧਰ ਹੋ ਜੇ, ਕਿਤੇ ਇੱਧਰ ਹੋ ਜੇ, ਕਿਤੇ ਇੱਧਰ ਹੋ ਜੇ।
ਠੀਕ ਹੈ।
ਉਹਨੇ ਉਹਦੀ ਹਿਸਾਬ ਲਾ ਲਿਆ।
ਹਾਂ।
ਉਹ ਕਹਿੰਦਾ ਭਾਈ ਅੱਖਾਂ ਖੋਲ੍ਹ ਲਾ, ਮੁਲਜ਼ਮ ਤੇਰਾ ਤੇ ਆ ਗਿਆ।
ਹਾਂ।
ਉਹਨੇ ਬਾਂਹ ਫੜ ਲਈ ਉਹਦੀ। ਕਹਿੰਦਾ ਵੀ ਦੇਖ ਮੇਰੀ ਗੱਲ ਹੋਈ ਹੋਈ ਆ, ਤੈਨੂੰ ਕੋਈ ਸਜ਼ਾ ਨਹੀਂ ਰੱਖੀ ਜਾਊ, ਕੁਛ ਨਹੀਂ ਰੱਖੀ ਜਾਊ, ਪਰ ਜਿਹੜੀ ਮੇਰੀ ਔਸਤ ਆ ਉਹ ਸਹੀ ਗਲਤ ਉਹ ਤੈਂ ਕਰਨੀ ਹੈ। ਸੱਚੀ ਗੱਲ ਦੱਸ ਦੇ, ਨਹੀਂ ਮਨਾ ਤਾਂ ਤੈਨੂੰ ਲਵਾਂਗੇ। ਦੇਖ।
ਠੀਕ ਹੈ।
ਫਿਰ ਮੈਂ ਪੁਲਿਸ ਹਵਾਲੇ ਕਰ ਦੂੰ ਤੈਨੂੰ।
ਹਾਂ, ਚੋਰ ਦੇ ਪੈਰ ਨਹੀਂ।
ਹਾਂ, ਉਹ ਕਹਿੰਦਾ ਦੇਖ ਵੀ ਮੈਂ ਹਾਂ ਕੋਸ਼ਟ ਤਾਂ ਕਰੀ ਤੀ, ਹੀਰਾ ਮੈਂ ਚੱਕਿਆ ਤੀ, ਪਰ ਜਦੋਂ ਮੈਂ ਕਾਲਾ ਹੋ ਜਾਂਦਾ ਤੀ ਮੈਂ ਧਰ ਦਿੰਦਾ ਤੀ, ਜਦੋਂ ਮੈਂ ਤੀਜੀ ਵਾਰ ਚੱਕ ਕੇ ਧਰਿਆ ਫੇਰ ਨਹੀਂ ਕਹਿੰਦਾ ਮੁੜ ਕੇ ਚਮਕਿਆ।
ਕਹਿੰਦਾ ਕਿਉਂ ਭਾਈ, ਹੀਰਾ ਇਹੀ ਹੈ? ਉਹ ਭਾਈ ਸਾਰੇ ਜਿਹੜੇ ਬੰਦੇ ਹੋਰ ਬੈਠੇ ਸੀਗੇ ਨਾ ਵਜ਼ੀਰ ਵਰਗੇ, ਉਹ ਕਹਿੰਦੇ ਵੀ ਐਂ ਦੱਸ, ਤੈਂ ਕਿਸੇ ਨੂੰ ਕੁੱਟਿਆ ਨਹੀਂ, ਕੋਈ ਮਾਰਿਆ ਨਹੀਂ, ਕਿਸੇ ਨੂੰ ਬੁਲਾਇਆ ਨਹੀਂ, ਤੈਂ ਚੋਰ ਫੜਿਆ ਕਿਵੇਂ? ਕਹਿੰਦਾ ਇਹਦਾ ਵੀ ਤੈਨੂੰ ਦੱਸੂਗਾ ਚੋਰ ਫੜਿਆ ਕਿਵੇਂ ਮੈਂ। ਕਹਿੰਦਾ ਲੈ ਰਾਣੀ, ਹੁਣ ਜਿਹੜੀ ਤੇਰੇ ਨਾਲ ਮੈਂ ਜ਼ਬਾਨ ਕਰੀ ਤੀ ਉਹ ਪੂਰੀ ਕਰ। ਕਹਿੰਦੀ ਜੀ ਤੁਸੀਂ ਮੈਨੂੰ ਇਹ ਗੱਲ ਕਹੀ ਤੀ ਵੀ ਅਪਰਾਧੀ ਛੱਡਿਆ ਜਾਊਗਾ। ਕਹਿੰਦੀ ਆਪਾਂ ਛੱਡਤਾ ਬਸ, ਕੋਈ ਗੱਲ ਨਹੀਂ। ਹੁਣ ਕਹਿੰਦੀ ਹੀਰੇ ਨੂੰ ਚਮਕਾ। ਕਹਿੰਦਾ ਹੀਰਾ ਚਮਕਾ ਦੂੰ, ਉਹੋ ਜਿਹਾ ਹੀਰਾ ਬਣਾ ਦੂੰ।
ਅੱਛਾ।
ਪਰ ਜਿਵੇਂ ਮੇਰੇ ਨਾਲ ਜ਼ਬਾਨ ਕਰੇਂਗੀ, ਉਹ ਤੇ ਪੂਰਾ ਉਤਰਨਾ ਪਊ। ਕਹਿੰਦੀ ਉਹ ਤੇ ਮੈਂ ਪੂਰਾ ਉਤਰੂ। ਹਾਂ। ਉਹਨੇ ਭਾਈ ਹੀਰਾ ਜਦੋਂ ਦੇਖ ਲਾ, ਉਹਨੇ ਹੀਰੇ ਤੇ ਹੱਥ ਧਰਿਆ, ਚੱਕਿਆ ਉੱਤੋਂ ਹੱਥ, ਹੀਰਾ ਚਮਕ ਪਿਆ। ਉਹ ਕਹਿੰਦੀ ਜੇ ਤਾਂ ਫਿਰ ਮੈਂ ਹੀ ਕਰ ਲੈਂਦੀ। ਉਹਨੇ ਪੁੱਠਾ ਹੱਥ ਧਰਤਾ, ਕਹਿੰਦਾ ਲੈ ਤੂੰ ਕਰ ਲੈ, ਤੂੰ ਕਰ ਲੈ। ਹੁਣ ਕਿ ਉਹ ਹੱਥ ਕਿਤੇ ਇੱਧਰ ਧਰ ਦੇ, ਕਿਤੇ ਇੱਧਰ ਧਰ ਦੇ। ਉਹ ਜਦੋਂ ਹੀਰਾ ਮਿਲਿਆ ਉਹਨੂੰ ਤੀ, ਕੋਈ ਦੁਖੀ ਮਨ ਨਾਲ ਸਾਧ ਬਣ ਕੇ ਗਿਆ ਸੀ ਘਰੋਂ, ਤੰਗ ਹੋਇਆ। ਉਹਨੇ ਭਈ ਦੇਖ ਲਾ, ਉਹ ਕਹਿੰਦੀ ਬਾਬਾ ਮੈਥੋਂ ਤਾਂ ਨਹੀਂ ਹੁਣ ਚਮਕਦਾ। ਕਹਿੰਦਾ ਫਿਰ ਜੇ ਤੈਥੋਂ, ਫਿਰ ਮੈਨੂੰ ਕੀ ਲੋੜ ਤੀ, ਕਹਿੰਦਾ ਭਾਈ ਘਰੋਂ ਜਵਾਕ ਛੱਡ ਕੇ ਭੱਜਣ ਦੀ, ਮੈਨੂੰ ਕੀ ਲੋੜ ਤੀ ਜੱਟਾਂ ਬਣਾਉਣ ਦੀ। ਇਹ ਹੀਰਾ ਕਹਿੰਦਾ ਮੇਰੇ ਕੰਮ ਤੇ ਬਹੁਤ ਕੁਛ ਕਰ ਦਿੰਦਾ ਮੇਰਾ, ਪਰ ਜੇ ਮੈਂ ਹੀਰਾ ਵਰਤ ਲੈਂਦਾ ਘਰੇ, ਕਹਿੰਦਾ ਮੇਰੇ ਕੋਲ ਪਰਮਾਤਮਾ ਨਹੀਂ ਤੀ ਆਉਂਦਾ, ਚਮਕਦਾ ਨਹੀਂ ਤੀ ਇਹ ਦੁਬਾਰੇ। ਇਹ ਵੀ ਗਰੀਬ ਕੋਲ ਹੀ ਆਉਂਦਾ, ਕਹਿੰਦਾ ਅਮੀਰ ਕੋਲ ਇਹ ਵੀ ਨਹੀਂ ਆਉਂਦਾ। ਕਹਿੰਦਾ ਪਰ ਹੀਰਾ ਤੇਰਾ ਚਮਕਾ ਦਿੰਦਾ, ਪਰ ਅੱਧਾ ਰਾਜ ਜਿਹਨੂੰ ਮੈਂ ਕਹੂੰ ਉਹਨੂੰ ਦੇਈਂ।
ਅੱਛਾ।
ਕਹਿੰਦੀ ਜੀ ਹਾਂ ਦੇ ਦੂੰ। ਕਹਿੰਦਾ ਚੰਗਾ। ਹੁਣ ਜਿਹੜੇ ਨੇ ਹੀਰਾ ਚੱਕਣ ਦੀ ਕੋਸ਼ਟ ਕਰੀ ਤੇ ਉਹ ਵੀ ਗਰੀਬ ਤੀ।
ਠੀਕ ਹੈ।
ਉਹ ਕਹਿੰਦਾ ਕਿ ਵੀ ਐਂ ਕਰ, ਅੱਧਾ ਰਾਜ ਜਿਹੜਾ ਤੇਰਾ ਮੁਲਜ਼ਮ ਹੈ, ਹੀਰਾ ਕਾਲਾ ਹੋਇਆ ਜਿਹਦੇ ਹੱਥੋਂ, ਉਹਨੂੰ ਅੱਧਾ ਰਾਜ ਲਿਖ ਕੇ ਦੇ।
ਅੱਛਾ।
ਹੀਰਾ ਚਮਕਾ ਦੂੰ। ਉਹਨੇ ਫਿਰ ਅੱਧਾ ਰਾਜ ਲਿਖਤਾ। ਉਹ ਭਈ ਅੱਧਾ ਰਾਜ ਲਿਖਤਾ ਜਦੋਂ ਰੌਲਾ ਪੈ ਗਿਆ। ਦੂਜੇ ਨੌਕਰ ਕਹਿੰਦੇ ਵੀ ਇਹ ਕੀ ਗੱਲ ਆ, ਨਹੀਂ ਤਾਂ ਇਹ ਚੋਰ ਹੈ, ਜਿਹੜੇ ਨੂੰ ਅੱਧਾ ਰਾਜ ਮਿਲਦਾ। ਉਹ ਕਹਿੰਦਾ ਵੀ ਸੋਡਾ ਜਵਾਬ ਸੋਨੂੰ ਦੇਊਂਗਾ, ਸਾਰੇ ਜਣੇ ਤੁਸੀਂ ਅੱਖਾਂ ਮੀਚ ਕੇ ਬਹਿ ਜਾਓ। ਇੱਕ ਕਹਿੰਦਾ ਪੀਂਘ ਹੁੰਦੀ ਹੈ, ਉਹ ਪੈਂਦੀ ਕਦੋਂ ਹੁੰਦੀ ਹੈ? ਜਦੋਂ ਮੀਂਹ ਪੈ ਕੇ ਹਟ ਜੇ। ਉਹਨੂੰ ਆਪਾਂ ਆਮ ਖਾਸ ਬੰਦੇ ਸੱਤ ਪੀਰਾਂ ਰੰਗੀ ਪੀਂਘ ਕਹਿ ਦਿੰਦੇ ਆ। ਕਹਿੰਦਾ ਜਿਹਨੂੰ ਉਹ ਦਿਸ ਗਈ, ਮੰਨ ਲੈ ਪੀਂਘ, ਉਹਦਾ ਰਾਜ ਬਣ ਜਾਊਗਾ, ਜਿਹੜਾ ਮਰਜ਼ੀ ਦੇਖ ਲਓ। ਉਹ ਭਾਈ ਹਰੇਕ ਮੇਰੇ ਵਰਗਾ ਅੱਖਾਂ ਮੀਚ ਕੇ ਬਹਿ ਜਾ ਕਰੇ। ਉਹ ਬੱਦਲਾਂ ਤੋਂ ਬਿਨਾਂ ਦੀਂਹਦੀ ਨਹੀਂ ਹੁੰਦੀ। ਜੇ ਬੱਦਲ ਪਊ ਤਾਂ ਪੀਂਘ ਪਊ, ਨਹੀਂ ਪੈਂਦੀ ਨਹੀਂ ਹੁੰਦੀ। ਉਹ ਕਹਿੰਦਾ ਓਏ ਹੁਣ ਤੂੰ ਮੀਚ ਲੈ।
ਜਦੋਂ ਭਈ ਉਹਨੇ ਅੱਖਾਂ ਮੀਚੀਆਂ, ਵਿਚਾਰਾ ਹੈਗਾ ਤੀ ਘਰੋਂ ਗਰੀਬੀ ਦਾ ਸਤਾਇਆ ਹੋਇਆ। ਉਹਨੇ ਮਾਲਕ ਨੂੰ ਯਾਦ ਕਰਕੇ, ਮਾਲਕਾ ਸੱਚੇ ਪਾਤਸ਼ਾਹ, ਅੱਜ ਅੱਧਾ ਰਾਜ ਮਿਲਦਾ ਹੈ, ਰੱਖ ਮੇਰੀ ਲੱਜਾ। ਉਹ ਕਹਿੰਦੇ ਨੇ ਮੀਚੀਆਂ ਅੱਖਾਂ, ਉਹਦੇ ਭਾਈ ਚਾਰ ਚੁਫੇਰੇ ਦੀ ਹੋ ਗਈ।
ਅੱਛਾ।
ਕਹਿੰਦਾ, ਹਾਂ ਜੀ, ਮੈਂ ਦੇਖ ਲਈ। ਕਹਿੰਦਾ, ਦੇਖ ਲਈ? ਕਹਿੰਦਾ, ਹਾਂ। ਕਹਿੰਦਾ, ਕਿੱਥੇ ਤੱਕ ਫਿਰ ਗਈ? ਕਹਿੰਦਾ ਜੀ, ਚਾਰ ਚੁਫੇਰੇ ਫਿਰ ਗਈ। ਕਹਿੰਦਾ, ਬੱਸ ਫਿਰ ਚਾਰ ਚੁਫੇਰੇ ਰਾਜ ਚੱਲੂ ਤੇਰਾ ਹੁਣ।
ਅੱਛਾ।
ਖੋਲ੍ਹ ਅੱਖਾਂ। ਉਹ ਕਹਿੰਦਾ ਵੀ ਰਾਜ ਨੂੰ ਅੱਧਾ ਦਵਾਤਾ ਨੇ ਤੇ ਰਾਣੀ ਨੂੰ ਹੀਰਾ ਦੇਤਾ। ਉਹ ਕਹਿੰਦੀ ਜੀ ਤੁਸੀਂ ਫਿਰ, ਰਾਣੀ ਕਹਿੰਦੀ, ਮੈਂ ਇੱਕ ਸਵਾਲ ਪੁੱਛਣਾ। ਕਹਿੰਦਾ, ਪੁੱਛ। ਕਹਿੰਦੀ, ਇੰਨੇ ਕਾਸੇ ਦੇ ਮਾਲਕ ਬਣ ਕੇ ਫਿਰ ਤੁਸੀਂ ਕਿਉਂ ਨਹੀਂ ਕੁਛ ਕਰਿਆ? ਕਹਿੰਦਾ, ਕਰ ਮੈਂ ਸਾਰਾ ਕੁਛ ਸਕਦਾ, ਪਰ ਜਿਹੜਾ ਕੁਛ ਮਿਲਿਆ ਤੇਰੇ ਪਰੋਂ ਹੀ ਮਿਲਿਆ ਮੈਨੂੰ।
ਅੱਛਾ।
ਕਹਿੰਦੀ, ਕਿਵੇਂ? ਕਹਿੰਦਾ, ਬਸ ਤੂੰ ਹਿਸਾਬ ਲਾ ਲੈ ਵੀ ਤੇਰੇ ਪਰੋਂ ਮਿਲਿਆ। ਜੇ ਕਹਿੰਦਾ ਉਹਦੇ ਤੂੰ ਮੈਨੂੰ ਹੀਰੇ ਮੋਤੀ ਦੇ ਦਿੰਦੀ, ਮੈਂ ਕਦੋਂ ਪਰਮਾਤਮਾ ਨੂੰ ਯਾਦ ਕਰਦਾ ਤੀ? ਮੈਂ ਪਰਮਾਤਮਾ ਤੋਂ ਖੋਖੇ ਲੈਣੇ ਤੀ, ਮੈਂ ਪਰਮਾਤਮਾ ਕੋਲੇ ਕਰਨ ਜਾਣਾ ਤੀ? ਜੇ ਮੈਂ ਗਰੀਬ ਤੀ, ਤੈਂ ਮੈਨੂੰ ਇਹ ਗੱਲ ਕਹੀ, ਮੈਨੂੰ ਹੱਥ ਦੇ ਦੇ, ਪੈਰ ਦੇ ਦੇ, ਤੈਂ ਮੈਂ ਗਰੀਬ ਤੀ ਤਾਂ ਤੈਂ ਮੈਥੋਂ ਮੰਗੇ। ਜੇ ਮੈਂ ਅਮੀਰ ਹੁੰਦਾ, ਤੇਰੇ ਬਰਾਬਰ ਦਾ ਹੁੰਦਾ, ਤੇਰੇ ਤੇ ਮੈਂ ਉਹਦੀ ਥਾਪੜਾ ਮਾਰਦਾ ਉੱਠ ਕੇ। ਮੈਂ ਗਰੀਬ ਤੀ, ਚੁੱਪ ਕਰਕੇ ਵਗ ਗਿਆ। ਕਹਿੰਦਾ, ਇਹ ਪਰਮਾਤਮਾ ਐ ਨਹੀਂ ਪਾਇਆ ਜਾਂਦਾ, ਜਿਵੇਂ ਤੂੰ ਕਹਿੰਦੀ ਐ ਵੀ ਤੂੰ ਨਾ ਇਹੋ ਜਿਹਾ ਕੁਛ ਕਰ ਲਿਆ। ਕਹਿੰਦਾ, ਜੇ ਮੈਂ ਹੀਰਾ ਰੱਖ ਲੈਂਦਾ, ਫਿਰ ਮੈਂ ਪਰਮਾਤਮਾ ਮੇਰੇ ਕੋਲੇ ਕੋਈ ਖੋਖੇ ਲੈਣ ਆਉਂਦਾ? ਬਸ ਹੀਰਾ ਹੀ ਰਹਿ ਜਾਂਦਾ ਇਕੱਲਾ ਮੇਰੇ ਕੋਲੇ ਤਾਂ। ਕਹਿੰਦਾ, ਜਿਹਦੇ ਕੋਲੇ ਪਰਮਾਤਮਾ, ਉਹਦੇ ਕੋਲੇ ਹੀਰਿਆਂ ਦਾ ਬਹੁਤ ਕੁਛ ਹੁੰਦਾ ਹੈ। ਮੈਥੋਂ ਕਹਿੰਦਾ ਕੁਛ ਵੀ ਮਾਲਕ ਕਰਵਾ ਸਕਦਾ, ਮੈਂ ਕਰ ਸਕਦਾ।
ਕਿਸੇ ਚੀਜ਼ ਦਾ ਘਾਟਾ।
ਕਹਿੰਦਾ, ਮੇਰੇ ਕੋਲ ਸਭ ਕੁਛ ਹੈ। ਤੂੰ ਕਹਿੰਦਾ ਹੀਰੇ ਨੂੰ ਲਈ ਫਿਰਦੀ ਰਹੀ, ਰਾਜ ਤਾਂ ਉਹ ਲੈ ਗਿਆ। ਕਹਿੰਦਾ ਕਿਉਂ? ਕਹਿੰਦਾ, ਜਿਹਦੇ ਚਾਰ ਚੁਫੇਰੇ ਪੀਂਘ ਆ ਤਾਂ ਚਾਰ ਚੁਫੇਰੇ ਰਾਜ ਚੱਲੂ ਹੁਣ ਤੇਰੇ ਤੇ, ਤੇਰੀ ਵਜ਼ੀਰੀ ਨੂੰ ਉਹ ਤਾਂ ਹੁਣ। ਕਹਿੰਦਾ, ਜੇ ਤੂੰ ਕਹਿੰਦਾ ਆਪ ਚ ਨਾ ਬੋਲਦੀ ਤਾਂ ਪੀਂਘ ਤੈਨੂੰ ਦਿਸਣੀ ਤੀ। ਉਹ ਕਹਿੰਦਾ ਉਹਨੇ ਚੋਰੀ ਨਹੀਂ ਕਰਦਾ ਤੀ, ਉਹ ਚੋਰੀ ਮਜਬੂਰੀ ਚ ਕਰ ਰਿਹਾ ਤੀ। ਉਹਦੇ ਘਰੇ ਦਾਣੇ ਨਹੀਂ ਤੀ ਹੈਗੇ। ਤੈਂ ਕਿਤੇ ਨੂੰ ਪੁੱਛਿਆ ਵੀ ਭਾਈ ਮੇਰੇ ਕੰਮ ਕਰਦਾ ਤੇਰੀ ਕਿਵੇਂ ਸੁੱਖ ਸਾਂਦ ਦਾ ਘਰੇ? ਕਿਤੇ ਬੁਲਾਇਆ ਉਹਨੇ ਤੈਂ? ਕਹਿੰਦਾ ਉਹਨੇ ਦੁਖੀ ਮਨ ਨਾਲ ਚੋਰੀ ਕਰੀ ਤੀ, ਪਰ ਉਸ ਵਕਤ ਜੇ ਉਹ ਹੀਰਾ ਚੱਕ ਲੈਂਦਾ ਤਾਂ ਉਹਦੇ ਪੱਲੇ ਵੀ ਉਹੀ ਮਣਕਾ ਰਹਿ ਗਿਆ ਤੀ। ਉਹਨੇ ਚੰਗਾ ਰਿਹਾ ਧਰਤਾ, ਵਧੀਆ ਰਿਹਾ। ਕਹਿੰਦਾ ਇਹ ਪਰਮਾਤਮਾ ਹੀ ਨਹੀਂ ਮਿਲਦਾ ਹੁੰਦਾ ਵੀ ਪਰਮਾਤਮਾ ਮਿਲਦਾ ਹੁੰਦਾ ਉਹ ਬੰਦੇ ਨੂੰ ਜਿਹੜਾ ਨਵਰਾਈ ਰੱਖੂ ਤੇ ਘਰੇ ਗਰੀਬੀ ਰੱਖੂ। ਜਿਹੜਾ ਅਮੀਰ ਆ, ਅਮੀਰ ਤਾਂ ਦੁਨੀਆ ਦੇ ਉੱਤੇ ਬਹੁਤ ਤੁਰਿਆ ਫਿਰਦਾ, ਟਰੱਕ ਟਰੱਕ ਰੁਪਈਆਂ ਦਾ ਭਰ ਲਾ ਲੋਕਾਂ ਦੇ ਘਰੋਂ।
ਸਹੀ ਗੱਲ ਆ।
ਪਰ ਪਰਮਾਤਮਾ ਤਾਂ ਗਰੀਬ ਨੂੰ ਮਿਲਦਾ ਹੁੰਦਾ। ਕਹਿੰਦਾ ਏਡੀ ਕੁ ਕਹਾਣੀ ਤੀ।